ਪਹਿਲਾਂ ਖੁਦ ਬਦਤਮੀਜ਼ੀ ਕਰਨੀ ਹੈ, ਬਾਅਦ ਚ ਦੂਜਿਆਂ ਨੂੰ। ਥੱਪੜ ਕਿੰਨੇ ਪਹਿਲਾਂ ਮਾਰਿਆ? ਥੱਪੜ ਕਿੰਨੇ ਪਹਿਲਾਂ ਮਾਰਿਆ? ਮੈਂ ਮਾਰਿਆ? ਉੱਥੇ ਬਦਤਮੀਜ਼ੀ ਕਿੰਨੇ ਕੀਤੀ ਸੀਗੀ?
ਉਹ ਬੱਸ ਕਰ ਯਾਰ।
ਉਹ ਲੈ ਜਾ ਯਾਰ ਤੂੰ ਉੱਥੋਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪਟਿਆਲਾ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਵੱਡੇ ਸਵਾਲ ਉੱਠੇ ਨੇ, ਕਿਉਂਕਿ ਪਟਿਆਲਾ ਦੇ ਵਿੱਚ ਦਰਅਸਲ ਜੂਨੀਅਰ ਡਾਕਟਰ ਦੇ ਵੱਲੋਂ ਸੀਨੀਅਰ ਡਾਕਟਰ ਦੇ ਥੱਪੜ ਮਾਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਕਹਾ ਸੁਣੀ ਹੁੰਦੀ ਹੈ, ਬਹਿਸ ਹੁੰਦੀ ਹੈ ਤੇ ਬਹਿਸ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਜੂਨੀਅਰ ਡਾਕਟਰ ਦਾ ਗੁੱਸਾ ਕੰਟਰੋਲ ਤੋਂ ਬਾਹਰ ਹੋ ਜਾਂਦਾ ਹੈ ਤੇ ਸੀਨੀਅਰ ਡਾਕਟਰ ਦੇ ਜਿਹੜਾ ਥੱਪੜ ਮਾਰ ਦਿੱਤਾ ਜਾਂਦਾ। ਤਾਂ ਵੱਡੇ ਸਵਾਲ ਨੇ ਜਿਹੜੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਜ਼ਰੂਰ ਉੱਠਦੇ ਨੇ ਕਿ ਉਹਨਾਂ ਦੀ ਮੌਜੂਦਗੀ ਦੇ ਵਿੱਚ ਆਖਿਰਕਾਰ ਹਸਪਤਾਲ ਦੇ ਵਿੱਚ ਇੰਨੀ ਵੱਡੀ ਘਟਨਾ ਵਾਪਰ ਕਿਵੇਂ ਗਈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਜੂਨੀਅਰ ਡਾਕਟਰ ਗੁੱਸੇ ਦੇ ਵਿੱਚ ਅੱਗ ਬਬੂਲਾ ਹੋਇਆ ਹੈ, ਜੋ ਕਿ ਲਗਾਤਾਰ ਸੀਨੀਅਰ ਡਾਕਟਰ ਦੇ ਉੱਤੇ ਇਲਜ਼ਾਮ ਲਗਾ ਰਿਹਾ। ਪੂਰਾ ਮਾਮਲਾ ਕੀ ਹੈ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਪਹਿਲਾਂ ਖੁਦ ਬਦਤਮੀਜ਼ੀ ਕਰਨੀ ਹੈ, ਬਾਅਦ ਚ ਦੂਜਿਆਂ ਨੂੰ। ਥੱਪੜ ਕਿੰਨੇ ਪਹਿਲਾਂ ਮਾਰਿਆ? ਥੱਪੜ ਕਿੰਨੇ ਪਹਿਲਾਂ ਮਾਰਿਆ? ਮੈਂ ਮਾਰਿਆ? ਉੱਥੇ ਬਦਤਮੀਜ਼ੀ ਕਿੰਨੇ ਕੀਤੀ ਸੀਗੀ?
ਉਹ ਬੱਸ ਕਰ ਯਾਰ।
ਉਹ ਲੈ ਜਾ ਯਾਰ ਤੂੰ ਉੱਥੋਂ।
ਡਾਕਟਰ ਨੇ ਇੱਕ ਮੈਡੀਕਲ ਸਟੂਡੈਂਟ ਦੇ ਉੱਪਰ ਥੱਪੜ ਮਾਰਿਆ ਹੈ। ਉਸ ਨੂੰ ਕਿਸ ਤਰ੍ਹਾਂ ਉਹਦੇ ਉੱਪਰ ਕੋਈ ਅ, ਗੱਲਬਾਤ ਕਰੀ ਹੈ ਤੁਹਾਡੇ ਨਾਲ ਕੋਈ?
ਹੁਣੇ ਹੁਣ ਮਾਰਿਆ?
ਹੁਣੇ ਥੱਪੜ ਵਗੈਰਾ ਹੋਇਆ।
ਅੱਛਾ, ਕੋਈ ਨਹੀਂ। ਉਹ ਜਿਹੜਾ ਅ, ਆਪਣੇ ਜਿਹੜੇ ਐਮਐਸ ਸਾਹਿਬ ਦੇਖਣਗੇ ਜੀ, ਦੋ- ਉਹਨਾਂ ਨੂੰ ਦੋਨਾਂ ਨੂੰ ਬੁਲਾ ਕੇ ਦੇਖਣਗੇ। They will conduct inquiry and then ਸੀ। ਥੱਪੜ ਤਾਂ ਨਹੀਂ ਮਾਰਨਾ ਚਾਹੀਦਾ। ਤੁਸੀਂ ਅ, ਬੱਚਿਆਂ ਨੂੰ ਤਾਂ ਪਿਆਰ ਨਾਲ ਹੀ ਸਮਝਾਉਣਾ।
ਪਹਿਲਾਂ ਖੁਦ ਬਦਤਮੀਜ਼ੀ ਕਰਨੀ ਹੈ, ਬਾਅਦ ਚ ਦੂਜਿਆਂ ਨੂੰ। ਥੱਪੜ ਕਿੰਨੇ ਪਹਿਲਾਂ ਮਾਰਿਆ? ਥੱਪੜ ਕਿੰਨੇ ਪਹਿਲਾਂ ਮਾਰਿਆ? ਮੈਂ ਮਾਰਿਆ? ਉੱਥੇ ਬਦਤਮੀਜ਼ੀ ਕਿੰਨੇ ਕੀਤੀ ਸੀਗੀ?
ਉਹ ਬੱਸ ਕਰ ਯਾਰ।
ਉਹ ਲੈ ਜਾ ਯਾਰ ਤੂੰ ਉੱਥੋਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪਟਿਆਲਾ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਵੱਡੇ ਸਵਾਲ ਉੱਠੇ ਨੇ, ਕਿਉਂਕਿ ਪਟਿਆਲਾ ਦੇ ਵਿੱਚ ਦਰਅਸਲ ਜੂਨੀਅਰ ਡਾਕਟਰ ਦੇ ਵੱਲੋਂ ਸੀਨੀਅਰ ਡਾਕਟਰ ਦੇ ਥੱਪੜ ਮਾਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਕਹਾ ਸੁਣੀ ਹੁੰਦੀ ਹੈ, ਬਹਿਸ ਹੁੰਦੀ ਹੈ ਤੇ ਬਹਿਸ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਜੂਨੀਅਰ ਡਾਕਟਰ ਦਾ ਗੁੱਸਾ ਕੰਟਰੋਲ ਤੋਂ ਬਾਹਰ ਹੋ ਜਾਂਦਾ ਹੈ ਤੇ ਸੀਨੀਅਰ ਡਾਕਟਰ ਦੇ ਜਿਹੜਾ ਥੱਪੜ ਮਾਰ ਦਿੱਤਾ ਜਾਂਦਾ। ਤਾਂ ਵੱਡੇ ਸਵਾਲ ਨੇ ਜਿਹੜੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਜ਼ਰੂਰ ਉੱਠਦੇ ਨੇ ਕਿ ਉਹਨਾਂ ਦੀ ਮੌਜੂਦਗੀ ਦੇ ਵਿੱਚ ਆਖਿਰਕਾਰ ਹਸਪਤਾਲ ਦੇ ਵਿੱਚ ਇੰਨੀ ਵੱਡੀ ਘਟਨਾ ਵਾਪਰ ਕਿਵੇਂ ਗਈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਜੂਨੀਅਰ ਡਾਕਟਰ ਗੁੱਸੇ ਦੇ ਵਿੱਚ ਅੱਗ ਬਬੂਲਾ ਹੋਇਆ ਹੈ, ਜੋ ਕਿ ਲਗਾਤਾਰ ਸੀਨੀਅਰ ਡਾਕਟਰ ਦੇ ਉੱਤੇ ਇਲਜ਼ਾਮ ਲਗਾ ਰਿਹਾ। ਪੂਰਾ ਮਾਮਲਾ ਕੀ ਹੈ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਪਹਿਲਾਂ ਖੁਦ ਬਦਤਮੀਜ਼ੀ ਕਰਨੀ ਹੈ, ਬਾਅਦ ਚ ਦੂਜਿਆਂ ਨੂੰ। ਥੱਪੜ ਕਿੰਨੇ ਪਹਿਲਾਂ ਮਾਰਿਆ? ਥੱਪੜ ਕਿੰਨੇ ਪਹਿਲਾਂ ਮਾਰਿਆ? ਮੈਂ ਮਾਰਿਆ? ਉੱਥੇ ਬਦਤਮੀਜ਼ੀ ਕਿੰਨੇ ਕੀਤੀ ਸੀਗੀ?
ਉਹ ਬੱਸ ਕਰ ਯਾਰ।
ਉਹ ਲੈ ਜਾ ਯਾਰ ਤੂੰ ਉੱਥੋਂ।
ਡਾਕਟਰ ਨੇ ਇੱਕ ਮੈਡੀਕਲ ਸਟੂਡੈਂਟ ਦੇ ਉੱਪਰ ਥੱਪੜ ਮਾਰਿਆ ਹੈ, ਉਸ ਨੂੰ ਕਿਸ ਤਰ੍ਹਾਂ ਉਹਦੇ ਉੱਪਰ ਕੋਈ ਅ, ਗੱਲਬਾਤ ਕਰੀ ਹੈ ਤੁਹਾਡੇ ਨਾਲ ਕੋਈ ਆ ਕੇ ਮਿਲਿਆ ਹੁਣੇ ਥੱਪੜ ਵਗੈਰਾ ਹੋਇਆ?
ਹੁਣੇ ਹੁਣ ਮਾਰੇ ਥੱਪੜ? ਅੱਛਾ, ਕੋਈ ਨਹੀਂ।
We are going to
ਉਹ ਜਿਹੜਾ ਅਹ, ਆਪਣੇ ਜਿਹੜੇ ਐਮਐਸ ਸਾਹਿਬ ਦੇਖਣਗੇ ਜੀ, ਉਹ- ਉਹਨਾਂ ਨੂੰ ਦੋਨਾਂ ਨੂੰ ਬੁਲਾ ਕੇ ਦੇਖਣਗੇ। They will conduct inquiry and then see. ਥੱਪੜ ਤਾਂ ਨਹੀਂ ਮਾਰਨਾ ਚਾਹੀਦਾ, ਤੁਸੀਂ ਅਹ, ਬੱਚਿਆਂ ਨੂੰ ਤਾਂ ਪਿਆਰ ਨਾਲ ਹੀ ਸਮਝਾਉਣਾ।